ਹੈਲੋ एवਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਵਾਲੇ ਕੱਟ ਪੀਸਾਂ ਦਾ ਭੈਣਾਂ ਦਾ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਸੀਗਾ ਤੇ ਅੱਜ ਵਾਲੇ ਨੇ ਜਿਹੜੇ ਉਹ ਵੀ ਸਿਰਾ ਹੀ ਕੱਟ ਪੀਸ ਨੇ ਕਿ ਇੰਨੇ ਕੁ ਸੋਹਣੇ ਪ੍ਰਿੰਟ, ਕਲਰ, ਬਹੁਤ ਅੱਛਾ ਫੈਬਰਿਕ, ਬਹੁਤ ਜ਼ਿਆਦਾ ਵਧੀਆ ਜਿਹੜਾ ਸਟੱਫ ਹੈਗਾ। ਤੇ ਆਪਾਂ ਜੋ ਤੁਹਾਡੇ ਲਈ ਲੈ ਕੇ ਆਏ ਆ ਤੇ ਉਹ ਤੁਹਾਨੂੰ ਦੱਸ ਰਹੇ ਹਾਂਗੇ, ਫਟਾਫਟ ਚੈੱਕ ਕਰੀ ਚੱਲਿਓ। ਤੇ ਜਿਹੜਾ ਵੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਿਓ ਤੁਸੀਂ। ਲਓ ਜੀ, ਦੋ ਮੀਟਰ ਦਾ ਸ਼ਰਟ ਪੀਸ ਹੈਗਾ, ਇੱਕ ਪਚੱਤਰ ਦਾ ਹੈ, ਹਾਂ, ਦੋ ਦਾ, ਦੋ ਮੀਟਰ ਦਾ ਤੇ ਬਾਟਮ ਲਗਾ ਕੇ ਦੇ ਦਾਂਗੇ ਜੀ ਤੁਹਾਨੂੰ ਨਾਲ ਸੇਮ ਪ੍ਰਿੰਟ ਦੀ ਤੁਹਾਨੂੰ ਬਾਟਮ। ਇਹਨਾਂ ਦੇ ਵਿੱਚ ਖਾਸੀਅਤ ਇਹੀ ਹੈ ਕਿ ਇਹਨਾਂ ਦੀ ਬਾਟਮਾਂ ਨਾਲ ਮੈਚਿੰਗ ਹੋਈਆਂ ਨੇ ਜੀ ਸੇਮ ਪ੍ਰਿੰਟ ਦੇ ਵਿੱਚ। ਲਓ ਜੀ, ਨੈਕਸਟ ਪ੍ਰਿੰਟ ਦੇਖੋ, ਪ੍ਰਿੰਟ ਦੇਖੀ ਚੱਲਿਓ ਤੁਸੀਂ, ਫਟਾਫਟ ਆਰਡਰ ਬੁੱਕ ਕਰਿਓ। ਦੋ ਪਚਾਨਵੇਂ ਦੀ ਬਾਟਮ ਹੈਗੀ, ਤਿੰਨ ਮੀਟਰ ਦੀ ਲਾ ਲਓ, ਦੋ ਇੰਚ ਘੱਟ ਹੈ, ਦੋ ਮੀਟਰ ਦੀ ਇਹਦੀ ਸ਼ਰਟ ਹੈਗੀ, ਪੰਜ ਮੀਟਰ ਫੈਬਰਿਕ ਹੋ ਗਿਆ ਜੀ। ਕਲਰ ਪ੍ਰਿੰਟ ਚੈੱਕ ਕਰੋ, ਕਿੰਨਾ ਸੋਹਣਾ ਕਲਰ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਵਧੀਆ ਨੇ। ਇਹਦੇ ਵਿੱਚ ਕਲਰ ਮੈਂ ਦਿਖਾਈ ਜਾ ਰਹੀ ਹਾਂ ਕਿ ਤੁਹਾਨੂੰ ਦੋ ਮੀਟਰ ਦਾ ਹੈਗਾ ਜੀ। ਜੇ ਤੁਸੀਂ ਆਲ ਓਵਰ ਲੈਣਾ, ਚਾਰ ਮੀਟਰ ਦਾ ਲੈ ਸਕਦੇ ਹੋਗੇ। ਜੇ ਤੁਸੀਂ ਮੈਚਿੰਗ ਕਰਵਾਉਣਾ ਚਾਹੁੰਦੇ ਹੋ, ਤਿੰਨ ਮੀਟਰ ਨਾਲ ਮੈਚਿੰਗ ਹੋ ਜੂਗੀ, ਪੰਜ ਮੀਟਰ ਬਣ ਜੂਗਾ ਜੀ ਇਹ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ ਫਰੋਜ਼ੀ ਦੇ ਵਿੱਚ, ਤਿੰਨ ਮੀਟਰ ਦਾ ਸ਼ਰਟ ਪੀਸ ਆ ਗਿਆ ਜੀ। ਤੇ ਇਹਦੀ ਜਿਹੜੀ ਬਾਟਮ ਹੈ, ਬਾਟਮ ਆ ਜੀ ਦੋ ਮੀਟਰ ਦੀ, ਪੰਜ ਮੀਟਰ ਹੋ ਗਿਆ ਜੀ। ਸੇਮ ਜਿੱਦਾਂ ਲਾਈਨਿੰਗ ਇਹਦੀ ਸ਼ਰਟ ਦੇ ਵਿੱਚ ਬਣੀਆਂ ਹੋਈਆਂ ਨੇ, ਐਦਾਂ ਹੀ ਸਟ੍ਰਾਈਪ ਇਹਦੇ ਵਿੱਚ ਬਣੀਆਂ ਹੋਈਆਂ ਨੇ। ਬਹੁਤ ਪਿਆਰੀਆਂ ਚੀਜ਼ਾਂ ਨੇ ਜੀ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ ਲਵੈਂਡਰ ਪਰਪਲ ਜਿਹਾ, ਦੋ ਮੀਟਰ, ਦੋ ਮੀਟਰ, ਚਾਰ ਮੀਟਰ ਹੋ ਗਿਆ ਜੀ। ਬਹੁਤ ਸੋਹਣਾ, ਇਹਨਾਂ ਨੂੰ ਤੁਸੀਂ ਡਿਜ਼ਾਈਨਰ ਜਿਹੇ ਸੂਟ ਰੈਡੀ ਕਰਵਾ ਸਕਦੇ ਹੋਗੇ ਲੇਸਿਸ ਵਗੈਰਾ ਨਾਲ। ਕੱਟ ਪੀਸਾਂ ਦੇ ਵਿੱਚ ਇਹ ਰਹਿਣਗੇ ਜੀ, ਬਹੁਤ ਜ਼ਿਆਦਾ ਵਧੀਆ। ਤਿੰਨ ਮੀਟਰ ਦਾ ਸ਼ਰਟ ਹੈ ਤੇ ਦੋ ਮੀਟਰ ਦੀ ਇਹਦੀ ਬਾਟਮ ਰਹੂਗੀ ਜੀ। ਤੇ ਇਹਦੇ ਵਿੱਚ ਜੇ ਤੁਸੀਂ ਪੰਜ ਆਲ ਓਵਰ ਲੈਣਾ ਚਾਹੁੰਦੇ ਹੋ, ਪੰਜ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲ, ਦੋ ਮੀਟਰ ਦਾ ਇਹ ਹੈਗਾ। ਤੇ ਨੈਕਸਟ ਪ੍ਰਿੰਟ ਦੇਖੋ ਜੀ, ਕਿੰਨਾ ਕੁ ਪਿਆਰਾ ਪ੍ਰਿੰਟ ਆਇਆ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਲਓ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਦੋ ਮੀਟਰ ਤੇ ਦੋ ਮੀਟਰ, ਚਾਰ ਮੀਟਰ ਹੋ ਗਿਆ। ਇਹਦੇ ਵਿੱਚ ਕਲਰ ਦਿਖਾ ਦਿੰਨੇ ਆ ਜੀ ਆਪਾਂ। ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਕਲਰ ਤੁਹਾਨੂੰ ਫਰੈਸ਼ ਸੂਟਾਂ ਦੀ ਵਾਂਗੂ ਹੀ, ਹਰ ਇੱਕ ਚੀਜ਼ ਕੁਆਲਿਟੀ ਬਹੁਤ ਅੱਛੀ ਹੈ। ਦੋ ਪਚਾਨਵੇਂ ਤੇ ਤਿੰਨ, ਛੇ ਮੀਟਰ ਹੋ ਗਿਆ ਜੀ ਇਹ ਸਾਰਾ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਜੀ ਫਰੋਜ਼ੀ, ਦੋ ਨੱਬੇ ਦੀ ਸ਼ਰਟ ਪੀਸ ਹੈ ਤੇ ਦੋ ਮੀਟਰ ਦੀ ਇਹਦੀ ਬਾਟਮ ਰਹੂਗੀ। ਦੋ ਦੀ ਨਹੀਂ ਜੀ ਇਹਦੀ ਬਾਟਮ, ਇੱਕ ਇੱਕ ਮੀਟਰ ਅਲੱਗ ਤੋਂ ਮਿਲ ਜੂਗਾ ਸੇਮ ਤੁਹਾਨੂੰ, ਤਿੰਨ ਮੀਟਰ ਦੀ ਮਿਲ ਜੂਗੀ, ਤੁਸੀਂ ਤਿੰਨ ਮੀਟਰ ਦੀ ਬਾਟਮ ਲੈ ਸਕਦੇ ਹੋ ਇਹਦੇ ਨਾਲ। ਲਓ ਜੀ, ਤੇ ਨੈਕਸਟ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈਗਾ ਜੀ, ਬਹੁਤ ਸੋਹਣਾ ਪ੍ਰਿੰਟ ਹੈਗਾ ਇਹ ਵੀ। ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ। ਦੋ ਮੀਟਰ ਦਾ ਪੀਸ ਹੈ ਜੀ ਇਹ। ਇਹ ਇੱਕ ਚਾਰ ਮੀਟਰ ਦਾ ਪੂਰਾ ਸੂਟ ਮਿਲ ਜੂਗਾ ਜੀ ਤੁਹਾਨੂੰ ਤੇ ਇਹਦੇ ਨਾਲ ਇੱਕ ਇੱਕ ਨੱਬੇ ਦੀ ਸ਼ਰਟ ਪੀਸ ਮਿਲ ਜੂਗਾ ਜੀ। ਤੇ ਇਹ ਤੁਸੀਂ ਸਾਰਾ ਵੀ ਲੈ ਸਕਦੇ ਹੋ, ਦੋ ਮੀਟਰ ਦੇ ਇਹਦੇ ਨਾਲ ਮੈਚਿੰਗ ਬਾਟਮ ਵੀ ਮਿਲ ਜੂਗੀ ਤੇ ਇੱਕ ਪਚਾਸੀ ਦਾ ਵੀ ਮਿਲ ਜੂਗਾ। ਤੁਸੀਂ ਸਾਰਾ ਵੀ ਲੈ ਸਕਦੇ ਹੋਗੇ, ਤੁਸੀਂ ਇੱਕ ਇੱਕ ਪੀਸ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਜੀ, ਦੇਖੋ, ਬਹੁਤ ਪਿਆਰਾ ਸੌਫਟ ਐਂਡ ਫਾਈਨ ਵਾਲਾ ਫੈਬਰਿਕ ਰਹੂਗਾ। ਇੱਕ ਅੱਸੀ ਦੀ ਸ਼ਰਟ ਪੀਸ ਹੈ, ਦੋ ਮੀਟਰ ਦਾ ਜਿਹੜਾ ਉਹ ਹੈ, ਬਿਲਕੁਲ ਸੌਫਟ ਹੈ ਜੀ, ਬਿਲਕੁਲ ਸੌਫਟ ਇਹਦਾ ਸਟੱਫ ਰਹੂਗਾ ਜੀ, ਬਹੁਤ ਪਿਆਰਾ ਸਟੱਫ ਹੈਗਾ।
ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਓ ਜੀ, ਅੱਗੇ ਵੀ ਬਹੁਤ ਸੋਹਣਾ ਜਿਹਾ ਪ੍ਰਿੰਟ ਆ ਗਿਆ ਜੀ। ਇਹਦੇ ਵਿੱਚ ਚਾਰ ਮੀਟਰ ਦਾ ਪੀਸ ਰਹੂਗਾ ਜੀ। ਇਹ ਇੱਕ ਚਾਰ ਮੀਟਰ ਦਾ ਹੈਗਾ, ਇੱਕ ਤਿੰਨ ਪਚਾਨਵੇਂ ਦਾ। ਇਹ ਵੀ ਦੋ ਇੰਚ ਘੱਟ ਹੈ ਜੀ ਚਾਰ ਤੋਂ। ਦੋ ਭੈਣਾਂ ਨੇ ਇਕੱਠੀਆਂ ਨੇ ਬਣਾਉਣੇ ਨੇ ਤਾਂ ਤੁਸੀਂ ਦੋਨੋਂ ਹੀ ਲੈ ਸਕਦੇ ਹੋ ਇਹ ਸੂਟ। ਉਸ ਤੋਂ ਬਾਅਦ ਇਹਦੇ ਵਿੱਚ ਕਲਰ ਆ ਗਿਆ ਜੀ ਪੈਰਟ, ਦੋ ਮੀਟਰ ਦਾ ਹੈਗਾ ਤੇ ਇੱਕ ਨੱਬੇ ਦੀ ਇਹਦੇ ਨਾਲ ਤੁਸੀਂ ਸ਼ਰਟ ਪੀਸ ਲਾ ਕੇ ਮੈਚਿੰਗ ਕਰ ਸਕਦੇ ਹੋ। ਬਹੁਤ ਸੋਹਣਾ ਸੇਮ ਪ੍ਰਿੰਟ ਸ਼ਰਟ ਬਾਟਮ ਦੇ ਵਿੱਚ ਰਹੂਗਾ। ਇਹਨਾਂ ਦੀ ਖਾਸੀਅਤ ਇਹੀ ਹੈ, ਇਸ ਵਾਰ ਵਾਲੇ ਜਿਹੜੇ ਪ੍ਰਿੰਟ ਆਏ ਨੇ ਜੀ, ਇਹਨਾਂ ਦੇ ਨਾਲ ਬਾਟਮਾਂ ਮੈਚਿੰਗ ਨੇਗੀਆਂ। ਲਓ ਜੀ, ਦੋ ਪਚਾਨਵੇਂ ਤੇ ਤਿੰਨ, ਸੇਮ ਤਿੰਨ ਤਿੰਨ ਮੀਟਰ ਦੇ ਹੋ ਗਏ ਜੀ। ਤੇ ਇਹਦੇ ਵਿੱਚ ਲਾਸਟ ਇੱਕ ਕਲਰ ਆ ਗਿਆ ਜੀ, ਤਿੰਨ ਚਾਲੀ ਦੀ ਸ਼ਰਟ ਪੀਸ ਆ ਗਈ ਜੀ। ਇਹ ਇੱਕ ਹੀ ਹੈ ਤਾਂ।
ਅੱਸੀ ਸੈਂਟੀਮੀਟਰ।
ਅੱਛਾ ਜੀ, ਇੱਕ ਤਿੰਨ ਚਾਲੀ ਦੀ ਇਹਦੇ ਵਿੱਚ ਸ਼ਰਟ ਪੀਸ ਆ ਗਈ ਜੀ। ਇੱਕ ਅੱਸੀ ਸੈਂਟੀਮੀਟਰ ਇਹਦੇ ਵਿੱਚ ਆਪਣੇ ਕੋਲੇ ਅਲੱਗ ਤੋਂ ਫੈਬਰਿਕ ਆ ਗਿਆ ਜੀ। ਜਿਵੇਂ ਬਾਜੂ ਵਗੈਰਾ ਬਣਾਉਣੀ ਹੁਣ ਤਾਂ ਤੁਹਾਡਾ ਇਹ ਚਾਰ ਚਾਲੀ ਬਣ ਗਿਆ ਜੀ। ਇਹ ਪੂਰਾ ਸੂਟ ਹੀ ਬਣ ਗਿਆ ਜੀ ਸਾਢੇ ਚਾਰ ਮੀਟਰ ਦਾ। ਤੇ ਉਸ ਤੋਂ ਬਾਅਦ ਆ ਗਈ ਦੋ ਸੱਤਰ ਦਾ ਸ਼ਰਟ ਪੀਸ ਹੈ ਜੀ, ਦੋ ਨੱਬੇ ਦੀ ਇਹਦੀ ਬਾਟਮ ਰਹੂਗੀ। ਉਸ ਤੋਂ ਬਾਅਦ ਆ ਗਿਆ ਜੀ ਚਾਰ ਮੀਟਰ ਦਾ ਫੇਰ ਆ ਗਿਆ ਜੀ ਇਹਦੇ ਵਿੱਚ। ਉਸ ਤੋਂ ਬਾਅਦ ਇਹਦੇ ਵਿੱਚ ਆ ਗਿਆ ਜੀ ਮਸਟਰਡ ਸ਼ੇਡ, ਤਿੰਨ ਮੀਟਰ ਦਾ ਜੀ, ਸਵਾ ਤਿੰਨ ਮੀਟਰ ਦਾ ਤੇ ਚਾਰ ਮੀਟਰ ਦੀ ਇਹਦੇ ਨਾਲ ਆ ਗਈ ਜੀ ਸ਼ਰਟ। ਮੈਚਿੰਗ ਕਰਾਣੀ ਹੈ, ਬਾਟਮ ਸੌਰੀ ਜੀ, ਮੈਚਿੰਗ ਕਰਾਣੀ ਤੁਸੀਂ ਇਹਦੀ ਮੈਚਿੰਗ ਕਰਵਾ ਸਕਦੇ ਹੋ ਜੀ। ਤੇ ਨੈਕਸਟ ਇੱਕ ਤੋਂ ਇੱਕ ਨੇਗੇ, ਇੱਕ ਸੌ ਪੱਚੀ ਰੁਪਏ ਪਰ ਮੀਟਰ ਰਹੂਗਾ ਜੀ। ਦੇਖੋ ਜੀ, ਬਰਬਰੀ ਦੇ ਵਿੱਚ ਇਹ ਪ੍ਰਿੰਟ ਆਇਆ ਸੀਗਾ, ਇਹ ਆਪਾਂ ਤੁਸੀਂ ਤੁਹਾਨੂੰ ਕਾਟਨ ਦੇ ਵਿੱਚ ਲੈ ਕੇ ਆ ਚੁੱਕੇ ਹਾਂਗੇ। ਇਸ ਪ੍ਰਿੰਟ ਨੂੰ ਬਹੁਤ ਜ਼ਿਆਦਾ ਡਿਮਾਂਡਡ ਪ੍ਰਿੰਟ ਰਿਹਾ ਜੀ ਇਹ ਵਾਲਾ। ਇਸ ਵਾਰ ਬਰਬਰੀ ਦੇ ਵਿੱਚ ਵੀ ਆਪਾਂ ਨੇ ਕਾਫੀ ਸੂਟ, ਚਾਰ ਮੀਟਰ ਦਾ ਹੈ ਜੀ, ਚਾਰ ਮੀਟਰ ਦਾ ਹੈਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਪਿੰਕ, ਬੜਾ ਪਿਆਰਾ ਜਿਹਾ ਪਿੰਕ, ਤਿੰਨ ਦਾ ਤੇ ਦੋ ਦਾ, ਪੰਜ ਮੀਟਰ ਬਣ ਸਕਦਾ ਜੀ। ਇੱਦਾਂ ਤੁਸੀਂ ਲੈ ਸਕਦੇ ਹੋ ਸਾਡੇ ਕੋਲ। ਇਹਦੇ ਵਿੱਚ ਆ ਗਿਆ ਜੀ ਲਵੈਂਡਰ ਸ਼ੇਡ, ਪਰਪਲ ਲਵੈਂਡਰ, ਚਾਰ ਮੀਟਰ ਦਾ ਜੀ। ਤੇ ਇਹਦੇ ਵਿੱਚ ਇੱਕ ਸ਼ੇਡ ਆ ਗਿਆ ਜੀ ਇਹ ਵਾਲਾ, ਦੋ ਮੀਟਰ ਦੀ ਸ਼ਰਟ ਤੇ ਤਿੰਨ ਮੀਟਰ ਦੀ ਬਾਟਮ। ਇਹਦੇ ਨਾਲ ਤੁਸੀਂ ਪੈਚ ਲਗਾ ਕੇ ਬਹੁਤ ਸੋਹਣਾ ਜਿਹਾ ਸੂਟ ਬਣਾ ਸਕਦੇ ਹੋਗੇ। ਤੇ ਇਹਦੇ ਵਿੱਚ ਇੱਕ ਚਾਰ ਮੀਟਰ ਦਾ ਵੀ ਪੂਰਾ ਪ੍ਰੋਪਰ ਸੂਟ ਹੈਗਾ ਜੀ ਆਪਣੇ ਕੋਲ। ਤੇ ਉਸ ਤੋਂ ਬਾਅਦ ਇੱਕ ਬੜਾ ਪਿਆਰਾ ਜਿਹਾ ਹੋਰ ਕਲਰ ਆਏਗਾ। ਇਹਦੇ ਵਿੱਚ ਇੱਕ ਨੱਬੇ ਦਾ ਸ਼ਰਟ ਪੀਸ ਰਹੂਗਾ ਜੀ ਤੇ ਦੋ ਨੱਬੇ ਦੀ ਇਹਦੇ ਵਿੱਚ ਬਾਟਮ। ਬਹੁਤ ਸੋਹਣਾ ਇਹਦੇ ਨਾਲ ਸੇਮ ਮੈਚਿੰਗ ਕੰਟਰਾਸਟ ਹੋਇਆ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵਿੱਚ ਦੋ ਦੋ ਮੀਟਰ ਦੇ ਦੋ ਪੀਸ ਰਹਿਣਗੇ ਜੀ। ਜੇ ਤੁਸੀਂ ਇਹਦੇ ਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤਿੰਨ ਮੀਟਰ ਇਹਦੀ ਬਾਟਮ ਹੈ, ਸਾਰਾ ਲੈ ਸਕਦੇ ਹੋ। ਲਓ ਜੀ, ਉਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਕਲਰ ਗ੍ਰੇ ਦਾ, ਦੋ ਮੀਟਰ, ਦੋ ਮੀਟਰ ਐਂਡ ਤਿੰਨ ਮੀਟਰ, ਪੰਜ ਮੀਟਰ ਵੀ ਲੈ ਸਕਦੇ ਹੋ ਤੁਸੀਂ, ਸੱਤ ਮੀਟਰ ਵੀ ਲੈ ਸਕਦੇ ਹੋ ਜੀ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ, ਇਹਦੇ ਵਿੱਚ ਦੋ ਮੀਟਰ ਦੀ ਸ਼ਰਟ ਹੈਗੀ ਤੇ ਇਹ ਇਹਦੇ ਨਾਲ ਬਾਟਮ ਰਹੂਗੀ ਜੀ। ਤੇ ਇਹਦੇ ਵਿੱਚ ਇੱਕ ਕਲਰ ਇਹ ਆ ਗਿਆ, ਇਹਦੇ ਵਿੱਚ ਪੌਣੇ ਦੋ ਮੀਟਰ ਦਾ ਸ਼ਰਟ ਪੀਸ ਰਹੂਗਾ। ਜਿਵੇਂ ਜੇ ਕਿਸੇ ਦੀ ਹਾਈਟ ਛੋਟੀ ਹੈ ਜਾਂ ਲੈਂਥ ਘੱਟ ਬਣਦੀ, ਦੋ ਮੀਟਰ ਦੀ ਇਹਦੇ ਨਾਲ ਰਹੂਗੀ ਜੀ ਬਾਟਮ।
ਤੇ ਉਸ ਤੋਂ ਬਾਅਦ ਆਪਾਂ ਬਹੁਤ ਪਿਆਰੇ ਜਿਹੇ, ਕੱਲ੍ਹ ਵੀ ਇਹ ਆਪਾਂ ਵੀਡੀਓ ਦੇ ਵਿੱਚ ਪਾਏ ਸੀਗੇ, ਬਟ ਅੱਜ ਆਪਾਂ ਨਵੇਂ ਉਹਨਾਂ ਦੇ ਨਾਲ ਦੇ ਸੇਮ ਪ੍ਰਿੰਟ ਸੀਗੇ। ਇੱਕ ਪਚਾਨਵੇਂ ਤੇ ਦੋ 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 ਦੇ ਹੀ ਲਾ ਲਓ ਜੀ, ਦੋ ਇੰਚੀ ਘੱਟ ਹੈਗਾ, ਦੋ ਦੋ ਮੀਟਰ ਦੇ ਪੀਸ ਰਹਿਣਗੇ ਜੀ। ਇੱਕ ਦੋ ਦੋ ਮੀਟਰ ਦਾ ਲਵੈਂਡਰ ਪਰਪਲ ਸ਼ੇਡ ਆ ਗਿਆ ਜੀ ਇਹਦੇ ਵਿੱਚ, ਬਹੁਤ ਪਿਆਰਾ ਜਿਹਾ। ਸਾਰੇ ਕਲਰ ਇੱਕ ਤੋਂ ਇੱਕ ਰਹਿਣਗੇ ਜੀ। ਪ੍ਰਿੰਟ ਚੈੱਕ ਕਰੀ ਚੱਲੋ ਤੁਸੀਂ, ਕਿੰਨੇ ਕੁ ਸੋਹਣੀਆਂ ਪ੍ਰਿੰਟਿੰਗ ਨੇ। ਇਹਨਾਂ ਨੂੰ ਕੋਟ ਸੈੱਟ ਬਣਾਓ, ਸੂਟ ਬਣਾਓ, ਡਰੈਸਿਸ ਬਣਾਓ, ਬਹੁਤ ਸੋਹਣੇ। ਇਹ ਤਿੰਨ ਪਚਾਨਵੇਂ ਦਾ ਪੀਸ ਹੈ ਜੀ। ਤੁਸੀਂ ਐਦਾਂ ਵੀ ਲੈ ਸਕਦੇ ਹੋ, ਜਿਵੇਂ ਚਾਰ ਮੀਟਰ ਹੈਗਾ, ਤੁਸੀਂ ਸੈਲਫ ਦੇ ਵਿੱਚ ਐਦਾਂ ਵੀ ਸੂਟ ਬਣਾ ਸਕਦੇ ਹੋ। ਲਓ ਜੀ, ਐਦਾਂ ਸੂਟ ਤੁਸੀਂ ਬਣਾ ਸਕਦੇ ਹੋ ਇਹਦਾ, ਤੇ ਜੇ ਇਹਨੂੰ ਮੈਚਿੰਗ ਕਰਨਾ ਤਾਂ ਤੁਸੀਂ ਮੈਚਿੰਗ ਕਰ ਸਕਦੇ ਹੋ। ਦੋ ਮੀਟਰ ਦਾ ਸ਼ਰਟ ਪੀਸ ਹੈ ਜੀ, ਇੱਕ ਚਾਰ ਮੀਟਰ ਦਾ ਸੂਟ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਇਹ, ਜਿੱਦਾਂ ਟਾਈ ਡਾਈ ਹੁੰਦੀ ਹੈ ਜੀ, ਉੱਦਾਂ ਪ੍ਰਿੰਟ ਬਣਿਆ ਹੋਇਆ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ, ਬਹੁਤ ਪਿਆਰਾ ਜਿਹਾ। ਕੱਲ੍ਹ ਵਾਲੀ ਵੀਡੀਓ ਦੇ ਵੀ ਸਾਰੇ ਸੋਲਡ ਆਊਟ ਸੀਗੇ ਤੇ ਇਹ ਇੱਕ ਨਵੇਂ ਜੀ ਪ੍ਰਿੰਟ ਪਾਏ ਨੇ। ਤਿੰਨ ਤਿੰਨ ਮੀਟਰ ਦਾ ਮਿਲੂਗਾ ਜੀ ਇਹ ਤੁਹਾਨੂੰ ਛੇ ਮੀਟਰ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਦੋ ਦੋ ਮੀਟਰ ਦਾ ਸ਼ਰਟ ਪੀਸ ਮਿਲੂਗਾ ਜੀ ਤੁਹਾਨੂੰ, ਤੇ ਇਹਦੇ ਵਿੱਚ ਆ ਗਿਆ ਜੀ ਔਰੇਂਜ ਸ਼ੇਡ ਦੇ ਵਿੱਚ। ਤੇ ਉਸ ਤੋਂ ਬਾਅਦ ਆ ਗਿਆ ਜੀ ਬਲੈਕਿਸ਼ ਗ੍ਰੇ ਦੇ ਵਿੱਚ ਵੀ ਤੁਹਾਨੂੰ ਮਿਲ ਜੂਗਾ ਜੀ ਇਹ ਬਲੈਕਿਸ਼ ਗ੍ਰੇ ਦੇ ਵਿੱਚ ਵੀ। ਉਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਆ ਗਿਆ ਚਾਰ ਮੀਟਰ, ਇਹ ਪੂਰਾ ਪ੍ਰੋਪਰ ਚਾਰ ਮੀਟਰ ਆ ਗਿਆ ਜੀ। ਤੁਸੀਂ ਪੂਰਾ ਸੂਟ ਲੈਣਾ ਤਾਂ ਪੂਰਾ ਸੂਟ ਲੈ ਸਕਦੇ ਹੋ। ਇਹਨਾਂ ਨੂੰ ਐਦਾਂ ਵੀ ਤੁਸੀਂ ਕਰ ਸਕਦੇ ਹੋ, ਜਿਵੇਂ ਇਹਦੀ ਬਾਟਮ ਬਣਾ ਕੇ ਨਾ ਟਾਈ ਡਾਈ, ਇਹਦਾ ਸ਼ਰਟ ਬਣਾ ਕੇ ਬਹੁਤ ਸੋਹਣੇ ਸੂਟ ਰੈਡੀ ਕਰ ਸਕਦੇ ਹੋ ਜੀ। ਉਹ ਤੁਹਾਡੇ ਉੱਤੇ ਹੈ ਤੁਸੀਂ ਕਿੱਦਾਂ ਸੂਟ ਇਹਨਾਂ ਦਾ ਗ੍ਰੇਸਫੁਲ ਬਣਾ ਰਹੇ ਹੋਗੇ। ਬਹੁਤ ਸੋਹਣੇ ਪ੍ਰਿੰਟ ਨੇ। ਲਓ ਜੀ, ਬਹੁਤ ਸੋਹਣਾ ਪੈਰਟ ਕਲਰ ਦੇ ਵਿੱਚ ਪ੍ਰਿੰਟ ਆਇਆ ਜੀ। ਇਹਦੇ ਵਿੱਚ ਇੱਕ ਮੂਵ ਸ਼ੇਡ ਹੈਗਾ ਜੀ, ਮੂਵ ਸ਼ੇਡ ਹੈਗਾ, ਬਹੁਤ ਪਿਆਰਾ ਸ਼ੇਡ ਹੈ ਜੀ ਇਹ ਵੀ ਮੂਵ ਸ਼ੇਡ। ਤੇ ਇੱਕ ਸ਼ੇਡ ਦੇ ਵਿੱਚ ਇਹ ਵਾਲਾ ਆ ਗਿਆ ਜੀ, ਇਹ ਪੂਰਾ ਚਾਰ ਮੀਟਰ ਦਾ ਪੀਸ ਰਹੂਗਾ ਜੀ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸ਼ੇਡ, ਇਹ ਵੀ ਚਾਰ ਮੀਟਰ ਦਾ ਪੀਸ ਰਹੂਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵੀ ਬੜਾ ਪਿਆਰਾ ਜਿਹਾ ਸ਼ੇਡ, ਇਹਦੇ ਨਾਲ ਦੇ ਦੂਜੇ ਸ਼ੇਡ ਕੱਲ੍ਹ ਵਾਲੇ ਸਾਰੇ ਸੋਲਡ ਆਊਟ ਹੋ ਚੁੱਕੇ ਸੀਗੇ, ਇਹ ਵਾਲਾ ਰਹਿ ਗਿਆ ਜੀ ਇਹਦੇ ਵਿੱਚ ਆਪਣੇ। ਤੁਸੀਂ ਇਹਨੂੰ ਐਦਾਂ ਵੀ ਲੈ ਸਕਦੇ ਹੋ, ਜਿੱਦਾਂ ਚਾਰ ਮੀਟਰ ਲੈਣਾ, ਇੱਕ ਇੱਕ ਮੀਟਰ ਦੇ ਹੋਰ ਵੀ ਪੀਸ ਹੈਗੇ ਨੇ, ਦੋ ਮੀਟਰ ਦਾ ਇਹ ਹੈ, ਚਾਰ ਮੀਟਰ ਹੈ ਮੇ ਵੀ ਇਹਦੇ ਵਿੱਚ ਬਾਟਮ ਵੀ ਚਾਰ ਮੀਟਰ ਦੀ ਹੋਊਗੀ, ਤੁਸੀਂ ਸਾਰਾ ਇਕੱਠਾ ਵੀ ਲੈ ਸਕਦੇ ਹੋਗੇ। ਇਹਦੇ ਵਿੱਚ ਵੀ ਚਾਰ ਮੀਟਰ ਦਾ ਪੀਸ ਹੈ ਜੀ। ਬਹੁਤ ਸੋਹਣੇ ਪ੍ਰਿੰਟ ਨੇ ਜੀ, ਬਹੁਤ ਪਿਆਰੇ ਪ੍ਰਿੰਟ ਨੇ ਜੀ, ਬਹੁਤ ਸੋਹਣੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਇਹ ਪ੍ਰਿੰਟ ਪਾਏ ਸੀਗੇ, ਸਾਰੇ ਸੋਲਡ ਆਊਟ ਰਹੇ ਸੀ। ਅੱਜ ਫਿਰ ਕਿਉਂਕਿ ਇਹਦੇ ਨਾਲ ਦੇ ਕਾਫੀ ਕਾਫੀ ਸੂਟ ਇਸ ਵਾਰ ਇਕੱਠੇ ਆਏ ਸੀਗੇ ਆਪਣੇ ਕੋਲੇ, ਜੋ ਆਪਾਂ ਤੁਹਾਨੂੰ ਦੇ ਰਹੇ ਹਾਂਗੇ, ਤਾਂ ਤੁਸੀਂ ਲੈ ਸਕਦੇ ਹੋ। ਦੋ ਪਚਾਨਵੇਂ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਲੈ ਸਕਦੇ ਹੋ। ਇਹਦੇ ਵਿੱਚ ਢਾਈ ਮੀਟਰ ਦੀ ਸ਼ਰਟ ਹੈ ਜੀ ਤੇ ਬਾਟਮ ਚਾਰ ਮੀਟਰ ਹੈ ਜੀ। ਇਹਦੇ ਵਿੱਚ ਤੁਸੀਂ ਦੋ ਮੀਟਰ ਲੈ ਸਕਦੇ ਹੋ, ਜੇ ਸਾਰੀ ਲੈਣੀ ਹੈ ਤਾਂ ਲੈ ਸਕਦੇ ਹੋ ਤੁਸੀਂ।
ਤੇ ਉਸ ਤੋਂ ਬਾਅਦ ਆ ਗਿਆ ਜੀ ਤਿੰਨ ਪਚਾਨਵੇਂ ਦਾ ਹੈਗਾ ਜੀ ਇਹ। ਤੁਸੀਂ ਦੋ ਇਕੱਠੇ ਇੱਕੋ ਜਿਹੇ ਬਣਾਉਣੇ ਚਾਹੁੰਦੇ ਚਾਹੁੰਦੇ ਹੋ, ਇੱਦਾਂ ਲੈ ਸਕਦੇ ਹੋ, ਸੇਮ ਚਾਰ ਮੀਟਰ ਬਾਟਮ ਦਾ ਲੈ ਸਕਦੇ ਹੋਗੇ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਨੱਬੇ ਦਾ ਹੈਗਾ ਜੀ, ਇੱਕ ਨੱਬੇ ਦੀ ਹੀ ਸ਼ਰਟ ਪੀਸ ਬਾਟਮ ਪੀਸ ਰਹੂਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਢਾਈ ਮੀਟਰ ਦਾ ਸ਼ਰਟ ਪੀਸ ਆ ਗਿਆ ਜੀ ਤੇ ਸਾਢੇ ਤਿੰਨ ਪੌਣੇ ਚਾਰ ਮੀਟਰ ਦਾ ਇਹ ਬਾਟਮ ਪੀਸ ਆ ਗਿਆ ਜੀ। ਬਹੁਤ ਪਿਆਰੇ ਪਿਆਰੇ ਕਲਰ ਪ੍ਰਿੰਟ ਨੇ ਜੀ। ਤੇ ਨੈਕਸਟ ਤੁਹਾਨੂੰ ਦਿਖਾ ਰਹੇ ਹਾਂਗੇ ਇਹ ਵਾਲੇ। ਤੇ ਇਹਦੇ ਵਿੱਚ ਆ ਗਿਆ ਜੀ ਗ੍ਰੇ ਸ਼ੇਡ ਚਾਰ ਮੀਟਰ ਦਾ ਤੇ ਇਹਦੇ ਵਿੱਚ ਇੱਕ ਛੋਟਾ ਪੀਸ ਵੀ ਆਊਗਾ ਜੀ, ਪੰਜ ਮੀਟਰ ਹੀ ਮਿਲ ਸਕਦਾ ਤੁਹਾਨੂੰ ਇਹ। ਇਹਦੇ ਵਿੱਚ ਇਹ ਦੋ ਦੋ ਮੀਟਰ ਦੇ ਪਿਸਤੇ ਦੇ ਵਿੱਚ ਮਿਲ ਜਾਣਗੇ। ਜੇ ਤੁਸੀਂ ਇਹਨੂੰ ਮੈਚਿੰਗ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਮੈਚਿੰਗ ਵੀ ਕਰਵਾ ਸਕਦੇ ਹੋਗੇ। ਇਹਦੇ ਵਿੱਚ ਇੱਕ ਨੱਬੇ ਦਾ ਪੀਸ ਹੈਗਾ ਜੀ, ਇੱਕ ਤਿੰਨ ਮੀਟਰ ਦਾ ਪੀਸ ਹੈ ਤੇ ਇਹਨੂੰ ਮੈਚਿੰਗ ਵੀ ਕਰਵਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ ਤੁਸੀਂ, ਜਿੱਦਾਂ ਪੰਜ ਮੀਟਰ ਆਲ ਓਵਰ ਵੀ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ ਇਹ। ਤੇ ਉਸ ਤੋਂ ਬਾਅਦ ਆ ਗਿਆ ਇਹਦੇ ਵਿੱਚ ਪਿੰਕ ਕਲਰ, ਤਿੰਨ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਦਾ ਪੰਜ ਮੀਟਰ ਹੋ ਗਿਆ ਜੀ। ਤੇ ਇਹ ਵਾਲਾ ਫਰੋਜ਼ੀ ਵਾਲਾ ਇਹ ਚਾਰ ਮੀਟਰ ਦਾ ਪੀਸ ਹੈ ਜੀ, ਇਹ ਚਾਰ ਮੀਟਰ ਦਾ ਸੂਟ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤਿੰਨ ਮੀਟਰ ਦਾ ਵੀ ਹੈਗਾ ਜੀ, ਦੋ ਮੀਟਰ ਦਾ ਵੀ ਹੈਗਾ ਤੇ ਮੈਚਿੰਗ ਵੀ ਕਰਵਾ ਸਕਦੇ ਹੋ ਤੁਸੀਂ ਸਾਡੇ ਕੋਲ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਉਸ ਤੋਂ ਬਾਅਦ ਆ ਗਿਆ ਗ੍ਰੇ ਦੇ ਵਿੱਚ ਇੱਕ ਬਹੁਤ ਪਿਆਰਾ ਜਿਹਾ, ਇਹਦੇ ਨਾਲ ਤੁਸੀਂ ਮੈਚਿੰਗ ਬਾਟਮ ਲੈ ਸਕਦੇ ਹੋਗੇ। ਆਲ ਓਵਰ ਵੀ ਤੁਸੀਂ ਇਹ ਸੂਟ ਸਾਡੇ ਕੋਲੋਂ ਪਰਚੇਸ ਕਰ ਸਕਦੇ ਹੋ। ਤੁਸੀਂ ਸਟਿਚ ਸਟਿਚਡ ਲੈਣਾ, ਵਿਦਆਊਟ ਸਟਿਚਿੰਗ ਤੋਂ ਲੈਣਾ ਹੈਗਾ, ਉਹ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਉੱਦਾਂ ਹੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ। ਇਹਨਾਂ ਨੂੰ ਬੜੇ ਸੋਹਣੇ ਜਿਹੇ ਤੇ ਡਿਜ਼ਾਈਨਰ ਜਿਹੇ ਸੂਟ ਬਣਾ ਸਕਦੇ ਹੋਗੇ ਤੁਸੀਂ। ਚਾਰ ਮੀਟਰ ਦਾ ਆ ਗਿਆ ਜੀ, ਇਹਦੇ ਵਿੱਚ ਪਰਪਲ ਸ਼ੇਡ ਆ ਗਿਆ, ਇਹ ਵੀ ਚਾਰ ਮੀਟਰ ਦਾ ਹੈਗਾ ਜੀ, ਤਿੰਨ ਨੱਬੇ ਦਾ ਜੀ, ਤਿੰਨ ਨੱਬੇ ਦਾ, ਚਾਰ ਇੰਚ ਘੱਟ ਹੈ ਜੀ ਚਾਰ ਮੀਟਰ ਤੋਂ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਇਹ ਸ਼ੇਡ ਤਿੰਨ ਮੀਟਰ ਹੈਗੇ। ਕੱਲ੍ਹ ਵੀ ਇਹਦੇ ਨਾਲ ਦੇ ਪਾਏ ਸੀਗੇ, ਸੋਲਡ ਆਊਟ ਰਹੇ ਸੀਗੇ ਤੇ ਅੱਜ ਵਾਲੇ ਪੀਸਾਂ ਦੇ ਵਿੱਚ ਵੀ ਇਹ ਤੁਹਾਨੂੰ ਮਿਲ ਜਾਣਗੇ। ਇਹਨੂੰ ਪੰਜ ਮੀਟਰ ਵੀ ਲੈ ਸਕਦੇ ਹੋ ਤੁਸੀਂ ਤੇ ਮੈਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਲਓ ਜੀ, ਇਹਦੇ ਵਿੱਚ ਲਾਸਟ ਵਨ ਇਹ ਵਾਲਾ ਰਹਿ ਗਿਆ ਜੀ, ਮਸਟਰਡ ਸ਼ੇਡ। ਇਹ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਜਿਹੜਾ ਕਲਰ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਪਲੇਸ ਕਰ ਸਕਦੇ ਹੋ। ਇੱਕ ਸੌ ਪੱਚੀ ਰੁਪਏ ਪਰ ਮੀਟਰ ਰਹੂਗਾ ਜੀ, ਛੇ ਸੌ ਪੱਚੀ ਦਾ ਪ੍ਰੋਪਰ ਸੂਟ ਰਹੂਗਾ, ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। Thank you ਜੀ।